ਸਤਿ ਸ਼੍ਰੀ ਅਕਾਲ ਜੀ। ਬਿਮਲੀ ਰੇਲਵੇ ਟਰੈਕ ਤੋਂ ਮਿਲੀ ਲਾਸ਼ ਤੇ ਸ਼ੁਰੂ ਹੋਈ ਇੱਕ ਕਹਾਣੀ। ਉੱਤਰ ਪ੍ਰਦੇਸ਼ ਦੇ ਪ੍ਰਯਾਗਰਾਜ ਵਿੱਚ ਪੂਰਾ ਮੁਫਤੀ ਥਾਣੇ ਦੇ ਇਲਾਕੇ ਵਿੱਚ ਇੱਕ ਰੇਲਵੇ ਸਟੇਸ਼ਨ ਆਉਂਦਾ ਹੁੰਦਾ, ਜਿਸ ਦਾ ਨਾਮ ਹੈ ਬਿਮਲੀ। 22 ਅਗਸਤ 2025 ਦੀ ਰਾਤ ਕਰੀਬ 11:45 ਵਜੇ ਕੁਝ ਲੋਕ ਇੱਕ ਲਾਸ਼ ਲੈ ਕੇ ਟਰੈਕ ਤੇ ਆਏ। ਉਹਨਾਂ ਨੇ ਲਾਸ਼ ਰੇਲਵੇ ਦੀ ਪਟੜੀ ਤੇ ਰੱਖ ਦਿੱਤੀ ਤੇ ਜਦੋਂ ਟ੍ਰੇਨ ਗੁਜ਼ਰੇਗੀ ਤਾਂ ਲਾਸ਼ ਦੇ ਟੁਕੜੇ ਹੋ ਜਾਣਗੇ ਤੇ ਪਛਾਣ ਮੁਸ਼ਕਲ ਹੋ ਜਾਵੇਗੀ। ਥੋੜ੍ਹੀ ਦੇਰ ਬਾਅਦ ਡਿਬਰੂਗੜ੍ਹ ਐਕਸਪ੍ਰੈਸ ਟ੍ਰੇਨ ਆਈ ਤੇ ਲਾਸ਼ ਦੇ ਕਈ ਟੁਕੜੇ ਕਰ ਦਿੱਤੇ, ਪਰ ਉਹਨਾਂ ਨੂੰ ਤਸੱਲੀ ਨਹੀਂ ਹੋਈ। ਉਹਨਾਂ ਨੇ ਲਾਸ਼ ਮੁੜ ਟਰੈਕ ਤੇ ਰੱਖ ਦਿੱਤੀ। ਇਸ ਟਰੈਕ ਤੇ 24 ਘੰਟਿਆਂ ਵਿੱਚ ਲਗਭਗ 204 ਟ੍ਰੇਨਾਂ ਲੰਘਦੀਆਂ ਹਨ। ਟ੍ਰੇਨ ਨੂੰ ਲਾਸ਼ ਨੂੰ ਬੁਰੀ ਤਰ੍ਹਾਂ ਕੱਟ ਦਿੱਤਾ। ਅਗਲੇ ਦਿਨ ਪੁਲਿਸ ਨੂੰ ਸੂਚਨਾ ਮਿਲੀ ਤੇ ਪੁਲਿਸ ਨੇ ਲਾਸ਼ ਨੂੰ ਕਬਜ਼ੇ ਵਿੱਚ ਲਿਆ, ਪਰ ਪੋਸਟਮਾਰਟਮ ਵਿੱਚ ਸਿਰਫ ਇਹੀ ਦਰਜ ਹੋਇਆ ਕਿ ਲਾਸ਼ ਦੇ ਟੁਕੜੇ ਹੋ ਚੁੱਕੇ ਹਨ। ਇਹ ਕਿਵੇਂ ਹੋਇਆ, ਇਸ ਦੀ ਕੋਈ ਵਜ੍ਹਾ ਕਾਰਨਬੰਦੀ ਨਹੀਂ ਹੋਈ। 72 ਘੰਟਿਆਂ ਬਾਅਦ ਅਣਪਛਾਤੀ ਲਾਸ਼ ਦਾ ਸੰਸਕਾਰ ਕਰ ਦਿੱਤਾ ਗਿਆ। ਗੁੰਮਸ਼ੁਦਾ ਦੀ ਤਲਾਸ਼। ਦੂਜੇ ਪਾਸੇ 23 ਅਗਸਤ ਦੀ ਸਵੇਰ ਬਬਲੀ ਯਾਦਵ, ਭਾਜਪਾ ਦਾ ਜ਼ਿਲ੍ਹਾ ਪੰਚਾਇਤ ਮੈਂਬਰ, ਨਵਾਬਗੰਜ ਥਾਣੇ ਵਿੱਚ ਗਿਆ ਤੇ ਦੱਸਿਆ ਕਿ ਉਹਨਾਂ ਦੇ ਪਤੀ ਰਣਧੀਰ ਕਪੂਰ, ਪੂਰਵ ਜ਼ਿਲ੍ਹਾ ਪੰਚਾਇਤ ਮੈਂਬਰ, ਭਾਜਪਾ ਨੇਤਾ, 22 ਅਗਸਤ ਦੀ ਸ਼ਾਮ 5 ਵਜੇ ਸਕਾਰਪੀਓ ਕਾਰ ਲੈ ਕੇ ਗਏ ਆ, ਪਰ ਵਾਪਸ ਨਹੀਂ ਆਏ। ਭਾਜਪਾ ਨੇਤਾ ਦੀ ਗੁੰਮਸ਼ੁਦਾ ਹੋਣ ਦੀ ਖਬਰ ਮਿਲਦਿਆਂ ਹੀ ਪੁਲਿਸ ਤੇ ਦਬਾਅ ਬਣ ਗਿਆ। ਐਸਓਜੀ ਟੀਮ ਤੇ ਕਈ ਪੁਲਿਸ ਟੀਮਾਂ ਤਿਆਰ ਕੀਤੀਆਂ ਗਈਆਂ। ਤਲਾਸ਼ ਦੌਰਾਨ 23 ਅਗਸਤ ਨੂੰ ਚਿੱਤਰਕੂਟ ਪੁਲਿਸ ਨੂੰ ਇੱਕ ਛੱਡੀ ਹੋਈ ਸਕਾਰਪੀਓ ਕਾਰ ਮਿਲੀ। ਜਾਂਚ ਵਿੱਚ ਪਤਾ ਚੱਲਿਆ ਕਿ ਇਹ ਗੁੰਮ ਭਾਜਪਾ ਨੇਤਾ ਦੀ ਹੀ ਕਾਰ ਹੈ। ਫਿਰ ਵੱਡੇ ਪੱਧਰ ਤੇ ਤਲਾਸ਼ ਹੋਈ ਤੇ ਸ਼ੱਕ ਦੇ ਘੇਰੇ ਵਿੱਚ। ਜਦੋਂ ਤਲਾਸ਼ ਵਿੱਚ ਕੋਈ ਸਫਲਤਾ ਨਹੀਂ ਮਿਲੀ ਤਾਂ ਬਬਲੀ ਯਾਦਵ ਨੂੰ ਸੂਚਨਾ ਮਿਲੀ ਕਿ ਤਿੰਨ ਲੋਕਾਂ ਵਿੱਚੋਂ ਕਿਸੇ ਇੱਕ ਦਾ ਇਸ ਵਿੱਚ ਹੱਥ ਹੋ ਸਕਦਾ ਹੈ। ਪਹਿਲਾ ਡਾਕਟਰ ਉਦੇ ਯਾਦਵ, ਅਸਲ ਵਿੱਚ ਇਹ ਕੰਪਾਊਂਡਰ ਸੀ, ਪਰ ਲੋਕ ਉਸ ਨੂੰ ਡਾਕਟਰ ਹੀ ਕਹਿੰਦੇ ਸੀ। ਨੰਬਰ 2 ਤੇ ਰਾਮ ਸਿੰਘ ਯਾਦਵ, PWD ਵਿਭਾਗ ਵਿੱਚ ਸਟੈਨੋ। ਤੀਜਾ ਵਿਜੇ ਯਾਦਵ, ਉਦੇ ਯਾਦਵ ਦਾ ਭਰਾ, ਚਾਹ ਦੀ ਦੁਕਾਨ ਚਲਾਉਂਦਾ ਸੀ। ਪੁਲਿਸ ਨੇ ਰਾਮ ਸਿੰਘ ਨੂੰ ਗ੍ਰਿਫਤਾਰ ਕੀਤਾ। ਸਖਤ ਪੁੱਛਗਿੱਛ ਵਿੱਚ ਉਸਨੇ ਸਾਰੀ ਕਹਾਣੀ ਖੋਲ੍ਹ ਦਿੱਤੀ ਤੇ ਕਹਾਣੀ ਦੀ ਅਸਲ ਜੜ੍ਹ ਡਾਕਟਰ ਉਦੇ ਯਾਦਵ ਅਤੇ ਭਾਜਪਾ ਦਾ ਨੇਤਾ ਰਣਧੀਰ ਸਿੰਘ ਵਿੱਚ ਪੁਰਾਣੀ ਦੋਸਤੀ ਸੀ। ਰਣਧੀਰ ਸਿੰਘ ਦੇ ਸੋਸ਼ਲ ਮੀਡੀਆ ਹੈਂਡਲਿੰਗ ਦਾ ਕੰਮ ਉਦੇ ਯਾਦਵ ਕਰਦਾ ਸੀ। ਪਰ 2 ਮਹੀਨੇ ਪਹਿਲਾਂ ਨੈਨੀਤਾਲ ਟੂਰ ਦੌਰਾਨ ਉਦੇ ਯਾਦਵ ਨੇ ਆਪਣੀ ਪਤਨੀ ਅੰਜਲੀ ਯਾਦਵ ਅਤੇ ਰਣਧੀਰ ਸਿੰਘ ਨੂੰ ਗੈਰ ਕਾਨੂੰਨੀ ਰਿਸ਼ਤੇ ਵਿੱਚ ਫੜ ਲਿਆ। ਇਸ ਕਾਰਨ ਉਦੇ ਬਹੁਤ ਗੁੱਸੇ ਵਿੱਚ ਆ ਗਿਆ ਤੇ ਉਸਨੇ ਆਪਣੀ ਪਤਨੀ ਨਾਲ ਝਗੜਾ ਕੀਤਾ। ਕੁਝ ਸਮੇਂ ਬਾਅਦ ਅੰਜਲੀ ਯਾਦਵ ਦੀ ਮੌਤ ਜ਼ਹਿਰ ਨਾਲ ਹੋ ਗਈ। ਇਹ ਆਤਮ ਹੱਤਿਆ ਸੀ ਜਾਂ ਕਤਲ, ਇਹ ਪੁਲਿਸ ਦੀ ਜਾਂਚ ਦਾ ਵਿਸ਼ਾ ਹੈ। ਉਦੇ ਯਾਦਵ ਦੇ ਮਨ ਵਿੱਚ ਰਣਧੀਰ ਸਿੰਘ ਲਈ ਨਫ਼ਰਤ ਵਧਦੀ ਗਈ। ਉਸਨੇ ਬਦਲਾ ਲੈਣ ਦਾ ਫੈਸਲਾ ਕੀਤਾ। ਫਿਰ ਹੋਈ ਕਤਲ ਦੀ ਸਾਜ਼ਿਸ਼। ਉਦੇ ਯਾਦਵ ਨੇ ਆਪਣੇ ਭਰਾ ਵਿਜੇ ਤੇ ਰਾਮ ਸਿੰਘ ਅਤੇ ਕੁਝ ਹੋਰ ਸਾਥੀਆਂ ਨੂੰ ਮਿਲ ਕੇ ਯੋਜਨਾ ਬਣਾਈ। 22 ਅਗਸਤ 2025 ਨੂੰ ਉਹਨਾਂ ਨੇ ਰਣਧੀਰ ਸਿੰਘ ਨੂੰ ਸ਼ਰਾਬ ਪਿਲਾ ਕੇ ਬੇਹੋਸ਼ ਕੀਤਾ ਤੇ ਫਿਰ ਸਿਰ ਤੇ ਇੱਕ ਡੰਡਾ ਮਾਰਿਆ ਤੇ ਗਲਾ ਘੁੱਟ ਕੇ ਕਤਲ ਕਰ ਦਿੱਤਾ। ਫਿਰ ਲਾਸ਼ ਨੂੰ ਬਿਮਲੀ ਰੇਲਵੇ ਟਰੈਕ ਤੇ ਰੱਖ ਦਿੱਤਾ ਗਿਆ ਤਾਂ ਜੋ ਟ੍ਰੇਨਾਂ ਨਾਲ ਕੱਟ ਕੇ ਪਛਾਣ ਮਿਟ ਜਾਵੇ, ਤੇ ਉਹਨਾਂ ਨੇ ਉਸ ਦਾ ਚਿਹਰਾ ਵੀ ਪੱਥਰਾਂ ਨਾਲ ਕੁਚਲ ਦਿੱਤਾ। ਫਿਰ ਹੋਇਆ ਖੁਲਾਸਾ ਤੇ ਗ੍ਰਿਫਤਾਰੀ। 28 ਅਗਸਤ 2025 ਨੂੰ ਕਤਲ ਦੇ 6 ਦਿਨਾਂ ਬਾਅਦ ਪੂਰਾ ਮਾਮਲਾ ਖੁੱਲ੍ਹ ਗਿਆ। ਕਾਰਨ ਇਹ ਸੀ ਕਿ ਉਦੇ ਯਾਦਵ ਦੀ ਪਤਨੀ ਅੰਜਲੀ ਅਤੇ ਰਣਧੀਰ ਸਿੰਘ ਦੇ ਗਲਤ ਰਿਸ਼ਤੇ। ਬਬਲੀ ਯਾਦਵ ਨੇ ਕਈ ਵੱਡੇ ਨੇਤਾਵਾਂ ਤੇ ਵੀ ਸ਼ੱਕ ਜਤਾਇਆ, ਪਰ ਪੁਲਿਸ ਦੇ ਰਿਕਾਰਡ ਮੁਤਾਬਕ ਅਸਲੀ ਕਾਰਨ ਨਾਜਾਇਜ਼ ਰਿਸ਼ਤੇ ਵਜ੍ਹਾ ਨਾਲ ਉਪਜੀ ਦੁਸ਼ਮਣੀ ਸੀ। ਦੋਸਤੋ, ਇਸ ਘਟਨਾ ਨੂੰ ਸਾਂਝਾ ਕਰਨ ਦਾ ਮਕਸਦ ਸਿਰਫ ਸੁਚੇਤ ਕਰਨਾ ਹੈ ਕਿ ਗਲਤ ਰਿਸ਼ਤੇ ਕਦੇ ਲੰਮੇ ਸਮੇਂ ਲਈ ਨਹੀਂ ਲੁਕਦੇ, ਉਹ ਕਦੇ ਨਾ ਕਦੇ ਸਾਹਮਣੇ ਆ ਹੀ ਜਾਂਦੇ ਹਨ ਅਤੇ ਕਈ ਵਾਰ ਨਤੀਜਾ ਬਹੁਤ ਭਿਆਨਕ ਹੋ ਸਕਦਾ ਹੈ। ਤੁਹਾਡੀ ਇਸ ਬਾਰੇ ਕੀ ਰਾਏ ਹੈ? ਪਲੀਜ਼ ਕਮੈਂਟ ਬਾਕਸਾਂ ਵਿੱਚ ਜ਼ਰੂਰ ਦੱਸਿਓ।